2 1।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਹਾਂਜੀ, ਕੀ ਹੋਇਆ ਵਾ?
ਉਹ ਡੈਡੀ ਨਾਲ ਮੈਂ ਕੀਤੀ ਸੀ ਸਲਾਹ। ਲੈ ਹੱਸਣ ਡਈ ਵਾਚਾ।
2 1।
ਨਹੀਂ ਯਾਰ, ਹੁਣ ਤੁਸੀਂ ਆਪ ਹਸਾਈ ਜਾਣਾ, ਸਹੀ ਨਹੀਂ ਲੈਂਦਾ ਹੋਣਾ।
ਹੱਸਣਿਆ ਸੀ ਉਹ ਜਿਹੜੇ ਆਏ ਪਰ ਰੁਪਿੰਦਰ।
ਕਿਹੜਾ ਭਲਾ?
ਲੈ ਯਾਰ, ਏਦਾਂ ਸਹੀ ਨਹੀਂ।
ਯਾਰ ਰੁਪਿੰਦਰ,
ਯਾਰ ਕਰੋ। 2 1।
ਰੁਪਿੰਦਰ
ਹੱਸਦੇ।
ਕਰੀ ਯਾਰ।
ਗੱਲ ਹੀ ਉਦਾਂ ਦੀ ਕੀਤੀ ਵਿਚਾਰੇ ਨੇ, ਉਹ ਕੀ ਕਰੇ।
ਚਲੋ।
ਚਲੋ ਚਲੋ।
2 1।
ਰੁਪ-
ਲੈ ਹੈ ਹੀ ਗੱਲ।
ਰੁਕ ਜਾ ਇੱਕ।
ਜੋਤ ਜਾ ਮਾੜਾ ਜਾ। 1।
ਰੁਪਿੰਦਰ, ਉਹ ਆਈਂ ਗੱਲ ਸੁਣ ਜੀ ਆਣ ਕੇ।
ਗੱਲ ਹੀ ਸੁਣੀ ਜਾਣੀ।
ਗੱਲ ਨਹੀਂ ਕਰੇ।
ਯਾਰ ਤੁਸੀਂ ਨਾ ਦੋਵੇਂ ਜੀ ਨਹੀਂ ਹਟਦੇ।
ਆ ਰਮਨ ਆਂਟੀ ਆਇਓ, ਮਾੜਾ ਸੀਨ ਕਰਾਇਓ ਆ।
ਨਹੀਂ ਯਾਰ, ਦੋਵੇਂ ਜੀ ਨਹੀਂ ਹਟਦੇ ਅਸੀਂ।
ਚਲੋ ਯਾਰ, ਚਲੋ ਚਲੋ ਚਲੋ।
ਅਸੀਂ ਸੀਨ ਕਰਨਾ ਵਾ।
ਆਏ ਹਾਏ ਹਾਏ ਹਾਏ, ਉਹ ਰੁਕ
1।
ਕਰਦੇ ਯਾਰ, ਸ਼ੁਰੂ ਹੁਣ ਕਰਦੇ।
1।
ਰੁਪਿੰਦਰ, ਉਹ ਆ ਗੱਲ ਸੁਣ ਜੀ। ਨਹੀਂ ਹੋਣਾ ਚਾਚਾ, ਦੂਜਾ ਕਰਾ ਯਾਰ ਸੀ।
ਐਂਡ 1।
ਰੁਪਿੰਦਰ।
ਉਹ ਮੇਰੀ ਗੱਲ ਸੁਣ ਲਓ, ਜੋ ਦਾ ਇੱਧਰ ਬਹਿ ਕੇ ਭੈਣ ਵਾਲਾ।
ਨਹੀਂ ਗੱਲ ਬਣਨੀ ਯਾਰ।
ਯਾਰ 2 ਮਿੰਟ ਰੁਕ ਜਾਓ, ਹੋਏ ਨਾ ਸੀਨ, ਹੋਏ ਨਾ।
ਉਹ ਤੇ ਆਪ ਕਹਿੰਦਾ ਜੋਤ ਕਹਿ ਗਿਆ ਸਣੀ ਆਉਣਿਆ। ਐਂਡ 1।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਕਰਾ ਲਓ, ਹੋਰ ਕੋਈ ਕਰਾ ਲਓ ਸੀਨ।
ਇੱਕ ਇੱਕ ਵਾਰੀ ਵੇਖ ਲਾ ਹੋਰ।
2 1।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਆ ਗਈ ਜੇ।
ਕੀ ਡਈ ਕਰਨ?
ਹਾਂਜੀ, ਆਵਾਜ਼ਾਂ ਕੋ ਦੇਂਦੇ ਸੀ?
ਉਹ ਆਵਾਜ਼ਾਂ ਮੈਂ ਕੀ ਦੇਣੀਆਂ ਵਾ, ਡੈਡੀ ਨਾਲ ਕੀਤੀ ਮੈਂ ਸਲਾਹ।
ਅੱਛਾ।
ਪਹਿਲਾਂ ਤੇ ਡੈਡੀ ਕਹਿੰਦਾ ਸੀ, ਕੋਈ ਗੱਲ ਨਹੀਂ, ਤੂੰ ਜਿਹਨੂੰ ਦੇ ਪੈਲੀ ਦੇਣੀ ਆ ਦੇ ਦੇ।
ਆਹੋ।
ਤੇ ਮੈਂ ਕਿਹਾ ਜੇ ਬਾਹਰਲਾ ਬੰਦਾ ਆਣ ਕੇ ਵਾਹੂਗਾ ਤੇ ਫਿਰ ਚੰਗੇ ਰਹੋਗੇ?
ਆਹੋ।
ਤੇ ਮੁੜ ਕੇ ਆਂਦਾ ਵੀ ਕੋਈ ਗੱਲ ਨਹੀਂ, ਜੋ ਬੰਦਾ ਮੈਂ ਕਰਨਾ ਸਲਾਹ। ਜਦੋਂ ਮੈਂ ਬਾਹਰਲਾ ਬੰਦਾ ਗਿਆ ਨਾ, ਉਦੋਂ ਥੋੜਾ ਜਿਹਾ ਲੱਗਾ ਵੀ ਜੇ ਬਾਹਰੋਂ ਆ ਗਿਆ ਕੋਈ ਤੇ ਲੋਕੀ ਮਿਹਣੇ ਨਾ ਮਾਰਨਗੇ ਵੀ ਤੁਸੀਂ ਮਰੇ ਹੀ ਲਾਗੇ।
ਅੱਛਾ। ਉਹ ਤਾਂ ਲੋਕਾਂ ਮਾਰਨੇ ਮਾਰਨੇ, ਉਹ ਨਾਰਮਲ ਗੱਲ ਆ।
ਤੇ ਮੁੜ ਕੇ ਫਿਰ ਜੋਬਨ ਨਾਲ ਕੀਤੀ ਹੋਣੀ ਸਲਾਹ, ਤੇ ਜੋਬਨ ਮੈਨੂੰ ਇੱਥੇ ਟੱਕਰਿਆ ਸੀ ਬੂਹੇ ਗਾੜੀ, ਮੈਂ ਚੱਲਿਆ ਸੀ ਕਿਤੇ।
ਅੱਛਾ। ਅੱਛਾ।
ਤੇ ਕਹਿੰਦਾ ਵੀ ਕੋਈ ਗੱਲ ਨੀ, ਮੈਂ ਪੈਲੀ ਰੱਖ ਲੈਣਾ ਵਾ, ਤੇ ਪਰ ਇਹ ਆ ਵੀ ਪਹਿਲਾਂ ਵਾਲਾ ਕੰਮ ਨਾ ਕਰਿਓ ਮੁੜ ਕੇ, ਵੀ ਫਸਲ ਤੇਰੀ ਜ਼ਿਆਦਾ ਨਿਕਲ ਗਈ ਐ, ਐਉਂ ਆ ਜਿਉਂ ਆ, ਉਹ ਸਾਰੀ ਜ਼ਿੰਮੇਵਾਰੀ ਮੇਰੀ ਆ, ਪੈਸੇ ਤੁਹਾਨੂੰ ਗੇਤੇ ਦੇ ਦੂੰਗਾ।
ਅੱਛਾ, ਹੁਣ ਮੰਨ ਗਿਆ ਆ ਕਿ ਮੈਂ ਰੱਖ ਲੈਣਾ ਆ?
ਯਾਰ ਮੰਨਣਾ ਸੀ, ਐਵੇਂ ਭੂਏ ਚੜਿਆ ਸੀ ਪਹਿਲਾਂ, ਭੂਏ ਵੀ ਉਹ ਸੱਚਾ ਚੜਿਆ ਸੀ। ਤੂੰ ਸਹੁੰ ਮੰਗਾਈ ਮੰਗਾਈ, ਚੱਲ ਸਹੁੰ ਨਹੀਂ ਜਿਹੜੀ ਪਵਾਈ ਉਹਨੂੰ, ਉਹਦੇ ਕਰਕੇ ਥੋੜਾ ਜਿਹਾ ਗੁੱਸਾ ਕਰਕੇ ਬੈਠਾ ਸੀ।
ਐਂਡ 1।
ਉਹ ਮੇਰੀ ਸੁਣੋ ਗੱਲ, ਜੇ ਸਹੁੰ ਖਵਾਈ ਸੀ ਨਾ, ਉਹਨਾਂ ਦੇ ਆਪਣੇ ਨਹੀਂ ਕੰਮ ਚੰਗੇ ਹੈਗੇ। ਹੁਣ ਵੀ ਤਾਂ ਮੰਨੇ ਹੀ ਆ ਪੈਣੀ ਲੈਣ ਨੂੰ।
ਉਹ ਯਾਰ ਮੇਰੀ ਗੱਲ ਸੁਣ, ਤੂੰ ਸਹੁੰ ਨਾ ਨਾ ਹੁਣ ਜੋ ਕੁਛ ਵੀ ਹੋਣ ਡਿਆ ਉਹ ਤੇਰੇ ਕਰਕੇ ਹੋਣ ਡਿਆ, ਕੱਲ ਨੂੰ ਨਾ ਮੈਨੂੰ ਕਹੀਂ ਵੀ ਤੂੰ ਆਪਣੀ ਮਰਜ਼ੀ ਕੀਤੀ ਹੈ।
ਨਾ ਵੇਖ ਲਿਓ ਭਾਵੇਂ। ਲੈ ਫੇਰ ਮੇਰੇ ਸਿਰ ਵੱਡਾ ਬਣ,
2 1।
ਫੇਰ ਸਾਰਾ ਕੰਮ ਮੇਰੇ ਸਿਰ ਤੇ ਲੈ ਆਂਦਾ ਆ, ਆਪਣੀ ਕੋਈ ਗਲਤੀ ਵੀ ਨਹੀਂ ਮੰਨਦੇ ਤੁਸੀਂ।
ਮੇਰੀ ਗੱਲ ਸੁਣ, ਅੱਡ ਹੋਏ ਆ ਤੇ ਤੇਰੇ ਕਰਕੇ ਹੋਏ ਆ, ਤੂੰ ਆਖਿਆ ਸੀ ਅੱਡ ਹੋ, ਸਹੁੰ ਵੀ ਤੂੰ ਚੁਕਾਈ ਉਹਨੂੰ।
ਠੀਕ ਆ, ਹੁਣ ਪੈਲੀ ਵੀ ਠੇਕੇ ਤੇ ਤੂੰ ਦਵਾਈ ਆ ਤੇ ਉਧਰੋਂ ਵੀ ਤੂੰ ਹੀ ਹੁਣ ਸਭ ਕੁਝ ਕਰਕੇ ਆਉਣਾ।
ਜੇ ਤੁਸੀਂ ਨੌਕਰੀ ਦਾ ਕੰਮ ਕਹਿੰਦੇ ਆ ਨਾ, ਨੌਕਰੀ ਦਾ ਮੈਂ ਡੈਡੀ ਜੀ ਨੂੰ ਕਿਹਾ ਆ, ਜੇ ਉਹ ਕੰਮ ਹੱਲ ਹੋ ਗਿਆ ਨਾ ਤੇ ਠੀਕ ਵਾ, ਤੇ ਜੇ ਨਾ ਹੋਇਆ ਤਾਂ ਮੇਰੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਤੇ ਫਿਰ ਮੇਰੀ ਐਵੇਂ ਵਾਈ ਦਵਾਤੀ ਇੱਧਰ ਵੀ ਮੈਨੂੰ ਨੌਕਰੀ ਮਿਲ ਚੜੀ ਆ, ਤੁਸੀਂ ਅੱਡ ਕਰ ਦੋ, ਐਉਂ ਕਰ ਦੋ, ਜਿਉਂ ਕਰ ਦੋ।
ਤੇ ਆਪਣੀ ਵੀ ਗਲਤੀ ਮੰਨੋ ਨਾ।
ਮੇਰੀ ਗੱਲ ਸੁਣ ਲਾ, ਹੁਣ ਉਹਨਾਂ ਦੁੱਕਾ ਨਹੀਂ ਸਾਨੂੰ ਦੇਣਾ ਸਵਾਏ ਠੇਕੇ ਦੇ ਪੈਸਿਆਂ ਤੋਂ।
ਉਹ ਕੋਈ ਨਹੀਂ, ਸਾਰੇ ਕੰਮ ਹੋ ਜਾਣੇ ਆ, ਐਵੇਂ ਖਿੱਚਦੇ ਰਹਿੰਦੇ ਹੁੰਦੇ ਏਦਾਂ।
ਮੇਰੇ ਹਿਸਾਬ ਨਾਲ ਤੇ ਉਧਰੋਂ ਵੀ ਕੁਝ ਨਹੀਂ ਆਉਣਾ। ਹੱਦ ਹੋਈ ਐ ਇਹਦੇ ਵਾਲੀ, ਨੌਕਰੀ ਮਿਲ ਜਾਣੀ, ਇਦਾਂ ਨੌਕਰੀ ਦਵਾ ਦੇਣੀ ਉਹਨੇ ਘਰੇ ਬੈਠੇ ਨੇ।
2 1।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਹਾਂਜੀ, ਕੀ ਹੋਇਆ ਵਾ?
ਉਹ ਡੈਡੀ ਨਾਲ ਮੈਂ ਕੀਤੀ ਸੀ ਸਲਾਹ। ਲੈ ਹੱਸਣ ਦੀ ਵਾਚਾ।
2 1।
ਨਹੀਂ ਯਾਰ, ਹੁਣ ਤੁਸੀਂ ਆਪ ਹਸਾਈ ਜਾਣਾ, ਸਹੀ ਨਹੀਂ ਏਦਾਂ ਹੋਣਾ।
ਹੱਸਣਿਆ ਈ।
ਕਿਹੜਾ ਭਲਾ?
ਉਹ ਜਿਹੜੇ ਆਏ ਰੁਪਿੰਦਰ।
ਲੈ ਯਾਰ, ਏਦਾਂ ਸਹੀ ਨਹੀਂ।
ਯਾਰ ਰੁਪਿੰਦਰ,
ਯਾਰ ਕਰੋ। 2 1।
ਰੁਪਿੰਦਰ
ਹੱਸ ਦੇ।
ਕਰੀ ਯਾਰ।
ਗੱਲ ਹੀ ਉਦੋਂ ਦੀ ਕੀਤੀ ਉਹਨੇ ਵਿਚਾਰੇ ਨੇ, ਉਹ ਕੀ ਕਰੇ।
ਚਲੋ।
ਚਲੋ ਚਲੋ।
ਚੱਲ।
1।
ਲੈ ਲੈ, ਹੈ ਹੀ ਗੱਲ।
ਰੁਕ ਜਾ ਇੱਕ।
ਜੋਰ ਜਾ ਮੜ ਜਾ। 1।
ਰੁਪਿੰਦਰ, ਉਹ ਆਈ ਗੱਲ ਸੁਣ ਜੀ ਆਣ ਕੇ।
ਗੱਲ ਹੀ ਸੁਣੀ ਜਾਣੀ।
ਗੱਲ ਕੀ
ਯਾਰ ਤੁਸੀਂ ਨਾ ਦੋਵੇਂ ਜੀ ਨਹੀਂ ਹਟਦੇ।
ਆ ਰਮਨ ਆਂਟੀ ਆਇਓ, ਮੜਾ ਸੀਨ ਕਰਾਇਓ ਆ।
ਨਹੀਂ ਯਾਰ, ਦੋਵੇਂ ਜੀ ਨਹੀਂ ਹਟਦੇ।
ਚਲੋ ਯਾਰ, ਚਲੋ ਚਲੋ ਚਲੋ।
ਅਸੀਂ ਸੀਨ ਕਰਨਾ ਵਾ।
ਕੋਈ ਕਰਾ ਲਾ ਰਹਿੰਦੇ। ਉਹ ਮੂਡ ਹੋਣਾ ਸਹੀ।
3 1।
ਆਏ ਹਾਏ ਹਾਏ ਹਾਏ, ਉਹ ਰੋਕ
ਮਿਲ।
ਕਰਦੇ ਯਾਰ, ਸ਼ੁਰੂ ਹੁਣ ਕਰਦੇ।
1।
ਰੁਪਿੰਦਰ, ਉਹ ਆ ਗੱਲ ਸੁਣ ਜੀ। ਨਹੀਂ ਹੋਣਾ ਚਾਚਾ, ਦੂਜਾ ਕਰਾ ਯਾਰ ਸੀ।
ਐਂਡ 1।
ਰੁਪਿੰਦਰ।
ਉਹ ਮੇਰੀ ਗੱਲ ਸੁਣ ਲਓ, ਜੋ ਦਾ ਇੱਧਰ ਬਹਿ ਕੇ ਭੈਣੀ ਵਾਲਾ।
ਨਹੀਂ ਗੱਲ ਬਣਨੀ ਯਾਰ।
ਯਾਰ 2 ਮਿੰਟ ਰੁਕ ਜਾਓ, ਹੋ ਜਾਣਾ ਸੀਨ, ਹੋ ਜਾਣਾ।
ਉਹ ਤੇ ਆਪ ਕਹਿੰਦੇ ਜੋਤ ਰਹਿ ਗਿਆ ਸਣੀ ਆਉਣਿਆ। ਐਂਡ 1।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਕਰਾ ਲਓ, ਹੋਰ ਕੋਈ ਕਰਾ ਲਓ।
ਇੱਕ ਇੱਕ ਵਾਰੀ ਵੇਖ ਲਾ ਹੋਰ।
2 1।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਆ ਗਈ ਜੇ।
ਕੀ ਡਈ ਕਰਨ?
ਹਾਂਜੀ, ਆਵਾਜ਼ਾਂ ਕੋ ਦੇਂਦੇ ਸੀ?
ਉਹ ਆਵਾਜ਼ਾਂ ਮੈਂ ਕੀ ਦੇਣੀਆਂ ਵਾ, ਡੈਡੀ ਨਾਲ ਕੀਤੀ ਮੈਂ ਸਲਾਹ।
ਅੱਛਾ।
ਪਹਿਲਾਂ ਤੇ ਡੈਡੀ ਕਹਿੰਦਾ ਸੀ ਕੋਈ ਗੱਲ ਨਹੀਂ, ਤੂੰ ਜਿਹਨੂੰ ਦੇ ਪੈਲੀ ਦੇਣੀ ਆ ਦੇ ਦੇ।
ਆਹੋ।
ਤੇ ਮੈਂ ਕਿਹਾ ਜੇ ਬਾਹਰਲਾ ਬੰਦਾ ਆਣ ਕੇ ਵਾਹੂਗਾ ਤੇ ਫਿਰ ਚੰਗੇ ਰਹੋਗੇ।
ਆਹੋ।
ਤੇ ਮੁੜ ਕੇ ਆਂਦਾ ਵੀ ਕੋਈ ਗੱਲ ਨਹੀਂ, ਜੋ ਬੰਦਾ ਮੈਂ ਕਰਨਾ ਸਲਾਹ। ਜਦੋਂ ਮੈਂ ਬਾਹਰਲਾ ਬੰਦਾ ਗਿਆ ਨਾ, ਉਦੋਂ ਥੋੜਾ ਜਿਹਾ ਲੱਗਾ ਵੀ ਜੇ ਬਾਹਰੋਂ ਆ ਗਿਆ ਕੋਈ ਤੇ ਲੋਕੀ ਮਿਹਣੇ ਨਾ ਮਾਰਨਗੇ ਵੀ ਤੁਸੀਂ ਮਰੇ ਹੀ ਲੱਗੇ।
ਅੱਛਾ। ਉਹ ਤਾਂ ਲੋਕਾਂ ਮਾਰਨੇ ਮਾਰਨੇ, ਉਹ ਨਾਰਮਲ ਗੱਲ ਆ।
ਤੇ ਮੁੜ ਕੇ ਫਿਰ ਜੋਬਨ ਨਾਲ ਕੀਤੀ ਹੋਣੀ ਸਲਾਹ, ਤੇ ਜੋਬਨ ਮੈਨੂੰ ਇੱਥੇ ਟੱਕਰਿਆ ਸੀ ਬੂਹੇ ਗਾੜੀ, ਮੈਂ ਚੱਲਿਆ ਸੀ ਕਿਤੇ।
ਅੱਛਾ। ਅੱਛਾ।
ਤੇ ਕਹਿੰਦਾ ਵੀ ਕੋਈ ਗੱਲ ਨੀ, ਮੈਂ ਪੈਲੀ ਰੱਖ ਲੈਣਾ ਵਾ, ਤੇ ਪਰ ਇਹ ਆ ਵੀ ਪਹਿਲਾਂ ਵਾਲਾ ਕੰਮ ਨਾ ਕਰਿਓ ਮੁੜ ਕੇ, ਵੀ ਫਸਲ ਤੇਰੀ ਜ਼ਿਆਦਾ ਨਿਕਲ ਗਈ ਐ, ਐਉਂ ਆ ਜਿਉਂ ਆ, ਉਹ ਸਾਰੀ ਜ਼ਿੰਮੇਵਾਰੀ ਮੇਰੀ ਆ, ਪੈਸੇ ਤੁਹਾਨੂੰ ਗੇਤੇ ਦੇ ਦੂੰਗਾ।
ਅੱਛਾ, ਹੁਣ ਮੰਨ ਗਿਆ ਆ ਕਿ ਮੈਂ ਰੱਖ ਲੈਣਾ ਆ?
ਯਾਰ ਮੰਨਣਾ ਸੀ, ਐਵੇਂ ਭੂਏ ਚੜਿਆ ਸੀ ਪਹਿਲਾਂ, ਭੂਏ ਵੀ ਉਹ ਸੱਚਾ ਚੜਿਆ ਸੀ। ਤੂੰ ਸਹੁੰ ਮੰਗਾਈ ਮੰਗਾਈ, ਚੱਲ।
And 1।
ਸਹੁੰ ਨਹੀਂ ਜਿਹੜੀ ਪਵਾਈ ਉਹਨੂੰ, ਉਹਦੇ ਕਰਕੇ ਥੋੜਾ ਜਿਹਾ ਗੁੱਸਾ ਕਰਕੇ ਬੈਠਾ ਸੀ।
ਉਹ ਮੇਰੀ ਸੁਣੋ ਗੱਲ, ਜੇ ਸਹੁੰ ਖਵਾਈ ਸੀ ਨਾ, ਉਹਨਾਂ ਦੇ ਆਪਣੇ ਨਹੀਂ ਕੰਮ ਚੰਗੇ ਹੈਗੇ, ਹੁਣ ਵੀ ਤਾਂ ਮੰਨੇ ਹੀ ਆ ਪੈਣੀ ਲੈਣ ਨੂੰ।
ਉਹ ਯਾਰ ਮੇਰੀ ਗੱਲ ਸੁਣ, ਤੂੰ ਸਹੁੰ ਨਾ ਨਾ ਹੁਣ ਜੋ ਕੁਛ ਵੀ ਹੋਣ ਡਿਆ ਉਹ ਤੇਰੇ ਕਰਕੇ ਹੋਣ ਡਿਆ, ਕੱਲ ਨੂੰ ਨਾ ਮੈਨੂੰ ਕਹੀਂ ਵੀ ਤੂੰ ਆਪਣੀ ਮਰਜ਼ੀ ਕੀਤੀ ਹੈ।
ਨਾ ਵੇਖ ਲਿਓ ਭਾਵੇਂ। ਲੈ, ਫੇਰ ਮੇਰੇ ਸਿਰ ਵੱਡਾ ਬਣ,
2 1।
ਫੇਰ ਸਾਰਾ ਕੰਮ ਮੇਰੇ ਸਿਰ ਤੇ ਲੈ ਆਂਦਾ ਆ, ਆਪਣੀ ਕੋਈ ਗਲਤੀ ਵੀ ਨਹੀਂ ਮੰਨਦੇ ਤੁਸੀਂ।
ਮੇਰੀ ਗੱਲ ਸੁਣ, ਅੱਡ ਹੋਏ ਆ ਤੇ ਤੇਰੇ ਕਰਕੇ ਹੋਏ ਆ, ਤੂੰ ਆਖਿਆ ਸੀ ਅੱਡ ਹੋ, ਸਹੁੰ ਵੀ ਤੂੰ ਚੁਕਾਈ ਉਹਨੂੰ, ਠੀਕ ਆ? ਹੁਣ ਪੈਲੀ ਵੀ ਠੇਕੇ ਤੇ ਤੂੰ ਦਵਾਈ ਆ ਤੇ ਉਧਰੋਂ ਵੀ ਤੂੰ ਹੀ ਹੁਣ ਸਭ ਕੁਝ ਕਰਕੇ ਆਉਣਾ।
ਜੇ ਤੁਸੀਂ ਨੌਕਰੀ ਦਾ ਕੰਮ ਕਹਿੰਦੇ ਆ ਨਾ, ਨੌਕਰੀ ਦਾ ਮੈਂ ਡੈਡੀ ਜੀ ਨੂੰ ਕਿਹਾ ਆ, ਜੇ ਉਹ ਕੰਮ ਹੱਲ ਹੋ ਗਿਆ ਨਾ ਤੇ ਠੀਕ ਵਾ, ਤੇ ਜੇ ਨਾ ਹੋਇਆ ਤੇ ਮੇਰੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਤੇ ਫਿਰ ਮੇਰੀ ਐਵੇਂ ਵਾਈ ਦਵਾਤੀ ਇੱਧਰ ਵੀ ਮੈਨੂੰ ਨੌਕਰੀ ਮਿਲ ਚੜੀ ਆ, ਤੁਸੀਂ ਅੱਡ ਕਰ ਦੋ, ਐਉਂ ਕਰ ਦੋ, ਜਿਉਂ ਕਰ ਦੋ।
ਤੇ ਆਪਣੀ ਵੀ ਗਲਤੀ ਮੰਨੋ ਨਾ।
ਮੇਰੀ ਗੱਲ ਸੁਣ ਲਾ, ਹੁਣ ਉਹਨਾਂ ਦੁੱਕਾ ਨਹੀਂ ਸਾਨੂੰ ਦੇਣਾ ਸਵਾਏ ਠੇਕੇ ਦੇ ਪੈਸਿਆਂ ਤੋਂ।
ਉਹ ਕੋਈ ਨਹੀਂ, ਸਾਰੇ ਕੰਮ ਹੋ ਜਾਣੇ ਆ, ਐਵੇਂ ਖਿੱਚਦੇ ਰਹਿੰਦੇ ਹੁੰਦੇ ਏਦਾਂ।
ਮੇਰੇ ਹਿਸਾਬ ਨਾਲ ਤੇ ਉਧਰੋਂ ਵੀ ਕੁਛ ਨਹੀਂ ਆਉਣਾ। ਹੱਦ ਹੋਈ ਐ ਇਹਦੇ ਵਾਲੀ, ਨੌਕਰੀ ਮਿਲ ਜਾਣੀ ਇਦਾਂ, ਨੌਕਰੀ ਦਵਾ ਦੇਣੀ ਉਹਨੇ ਘਰੇ ਬੈਠੇ ਨੇ।